ਪੰਜਾਬ ਨੂੰ ਬਿਨਾਂ ਪੁੱਛੇ ਕੋਈ ਬੀਜ ਐਸਾ ਬਣ ਜੇ। ਉਹ ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ ਜਿਹੜਾ ਇਸ ਐਕਟ ਨੂੰ ਪਾਰਲੀਮੈਂਟ 'ਚ ਨਹੀਂ ਲੈ ਕੇ ਆਉਣਾ ਚਾਹੀਦਾ। ਤਾਂ ਉਹਨਾਂ ਨੇ ਕਿਹਾ ਕਿ ਓਕੇ, ਮੈਂ ਸਾਰਾ ਪੜ੍ਹਦਾ, ਦੇਖਦਾ ਤੇ ਮੈਂ ਉਹਦੇ ਬਾਰੇ ਫੈਸਲਾ ਲਊਂਗਾ। ਤੇ ਅਸੀਂ ਵਿਰੋਧ ਪ੍ਰਗਟ ਕੀਤਾ ਪੰਜਾਬ ਵੱਲੋਂ ਕਿ ਕਿਉਂਕਿ ਸਾਡੇ ਤਾਂ ਖੇਤੀ ਦਾ ਹੀ ਕਿ ਅਸੀਂ ਆਪ ਖੇਤੀ ਕਰ ਲੈਂਦੇ ਹਾਂ, ਕੁਛ ਫਸਲ ਵੇਚ ਦਿੰਦੇ ਹਾਂ, ਕੁਛ ਬੀਜ ਵਾਸਤੇ ਫਿਰ ਰੱਖ ਲੈਂਦੇ ਹਾਂ ਅਗਲੇ ਸਾਲ ਵਾਸਤੇ। ਸਾਡੇ ਘਰਾਂ 'ਚ ਕਣਕ ਦੇ ਢੋਲ ਜਾਂ ਸਾਡੇ ਘਰਾਂ 'ਚ ਇੱਦਾਂ ਦੇ ਸਟੋਰੇਜ ਰਹੀ ਹੈ, ਨੈਚੁਰਲ ਸਟੋਰੇਜ। ਤੇ ਹੁਣ ਜੇ ਕੋਈ ਸਾਨੂੰ ਕੰਪਨੀ ਕਹੂਗੀ ਤਾਂ ਤੋਂ ਕਿ ਬੀਜ ਸਾਥੋਂ ਹੀ ਲੈਣਾ, ਤਾਂ ਇਹ ਮੇਰੇ ਖਿਆਲ 'ਚ ਚੰਗੀ ਗੱਲ ਨਹੀਂ। ਅਸੀਂ ਇਹ ਮੁੱਦਾ ਉਹਨਾਂ ਨੂੰ ਕਿਹਾ, ਇਹ ਸੀਡ ਐਕਟ ਜਿਹੜਾ ਉਹਦਾ ਬਿੱਲ ਪਾਰਲੀਮੈਂਟ 'ਚ ਨਹੀਂ ਆਉਣਾ ਚਾਹੀਦਾ। SYL ਦਾ ਇਸ਼ੂ ਹੈ, ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਜਾਰੀ ਹੈ ਤੇ ਅਸੀਂ ਉੱਥੇ ਆਪਣੇ ਵਧੀਆ ਤੋਂ ਵਧੀਆ ਵਕੀਲ ਭੇਜ ਰਹੇ ਹਾਂ। ਤੇ ਉਹਦੇ ਵਿੱਚ ਵੀ ਅਸੀਂ ਕਿਹਾ ਵੀ ਅਸੀਂ ਪੰਜਾਬ ਦਾ ਪੱਖ ਇਹ ਹੈ ਕਿ ਸਾਡੇ ਕੋਲੇ ਪਾਣੀ ਹੈ ਨਹੀਂ, ਤੇ ਇਸ ਕਰਕੇ ਇਸ ਮੁੱਦੇ ਨੂੰ ਜਾਂ ਤਾਂ ਬਹਿ ਕੇ ਹੱਲ ਕਰ ਲਓ ਜਾਂ ਜਿਵੇਂ ਵੀ ਹੱਲ ਕਰ ਲਓ, ਜੇ ਇਹ ਹੁਣ ਖਤਮ ਹੋ ਜਾਣਾ ਚਾਹੀਦਾ। Food and Civil Supply Department ਦਾ ਜਿਵੇਂ ਸਟੋਰੇਜ ਹੈ, ਆੜ੍ਹਤੀਆਂ ਦਾ ਜਿਹੜਾ ਕਮਿਸ਼ਨ ਹੈ ਉਹ ਸਿੱਧਾ ਸੈਂਟਰ ਨਾਲ ਸੰਬੰਧਿਤ ਹੈ। ਅਸੀਂ ਫੇਰ ਕਿਹਾ ਕਿ ਆੜ੍ਹਤੀਆਂ ਨੂੰ ਭਾਵੇਂ ਐਸੋਸੀਏਸ਼ਨਸ ਨੂੰ ਤੁਸੀਂ ਖੁਦ ਬੁਲਾ ਲਓ, ਇੱਥੇ ਇੱਕ ਬੁਲਾ ਲਓ, ਜਾਂ ਕੋਈ ਤੁਹਾਡਾ ਰਿਪਰੈਜ਼ੈਂਟੇਟਿਵ ਉੱਥੇ ਚਲਾ ਜਾਵੇ। ਸੈਂਟਰ ਸਰਕਾਰ ਵੱਲੋਂ ਜੋ ਆੜ੍ਹਤੀ ਐਸੋਸੀਏਸ਼ਨ ਦੀਆਂ ਮੰਗਾਂ ਨੇ ਉਹਨਾਂ ਦਾ ਜਿਹੜਾ ਬਣਦਾ ਹਿੱਸਾ ਹੈ, ਯੋਗਦਾਨ ਹੀ ਕਹੂੰਗਾ ਮੈਂ, ਕਿਉਂਕਿ ਮੈਂ ਨਹੀਂ ਕਹਿੰਦਾ ਕਿ ਉਹ ਕੋਈ ਏਜੰਟ ਨੇ ਜਾਂ ਕੋਈ ਹੋਰ, ਅਸਲ 'ਚ ਉਹ ਸਰਵਿਸ ਦਿੰਦੇ ਆ, ਉਹਨਾਂ ਦੀ ਸਰਵਿਸ ਦਾ ਜਿੰਨਾ ਹਿੱਸਾ ਉਹਨਾਂ ਨੂੰ ਮਿਲਣਾ ਚਾਹੀਦਾ। ਜੋ ਵੀ ਮੰਗਾਂ ਨੇ ਉਹ ਸੈਂਟਰ ਸਰਕਾਰ ਦੇ ਹਿੱਸੇ ਨੇ। ਤੇ ਮੈਂ ਤੇ ਫੇਰ ਹੈਂ?
ਲਿਕੁਇਡੇਸ਼ਨ ਦਾ ਲਿਕੁਇਡੇਸ਼ਨ ਦਾ ਪੂਰੇ ਹੈ ਜਿਹੜੀ ਸਟਾਕ ਸਾਡੀ ਪਈ ਹੋਈ ਹੈ ਉਹ ਬਾਹਰ ਲੈ ਜਾ।
ਹਾਂਜੀ, ਸਾਡਾ ਜਿਹੜਾ
ਇੱਕ ਸਟਾਕ ਭਰਿਆ ਹੋ
ਸਾਡਾ ਸਟਾਕ ਪਿਆ ਜਿਹੜਾ, ਉਹਨੂੰ ਵੀ
ਰਾਈਸ ਦਾ
ਚੌਲ ਦਾ ਜਿਹੜਾ ਸਪੈਸ਼ਲ ਟ੍ਰੇਨਾਂ ਲਾ ਕੇ ਉਹਨੂੰ ਖਾਲੀ ਕਰੋ, ਤਾਂ ਕਿ ਅਸੀਂ ਕਣਕ ਆਉਣ ਵਾਲੀ ਆ ਹੁਣ ਅਪ੍ਰੈਲ 'ਚ, ਕਣਕ ਵਾਸਤੇ ਅਸੀਂ ਸਟੋਰੇਜ ਕਰ ਸਕੀਏ ਤੇ ਦੇਸ਼ ਨੂੰ ਕਣਕ ਦੇ ਵਿੱਚੋਂ ਸਭ ਤੋਂ ਵੱਡਾ ਭੰਡਾਰ ਜਿਹੜਾ ਕਣਕ ਦਾ 125 ਲੱਖ ਮੀਟ੍ਰਿਕ ਟਨ ਪੰਜਾਬ ਤੋਂ ਜਾਊਗਾ, ਤਾਂ ਉਹਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਰੱਖ ਸਕੀਏ।
ਚੰਡੀਗੜ੍ਹ ਦਾ ਸੀਗਾ ਕਿ 60-40 ਦਾ ਹੈਗਾ, ਪਹਿਲਾਂ ਤੋਂ ਰੇਸ਼ੋ ਚੱਲਿਆ ਆ ਰਿਹਾ, 60% ਪੰਜਾਬ ਦੇ ਅਫਸਰ, 40% ਹਰਿਆਣੇ ਦੇ ਅਫਸਰ, ਵੀ ਇਹਨੂੰ ਮੇਨਟੇਨ ਕੀਤਾ ਜਾਵੇ। ਕਈ ਵਾਰੀ ਯੂਟੀ ਤੋਂ ਜਾਂ ਇੱਧਰੋਂ ਉੱਧਰੋਂ ਅਫਸਰ ਲਾਤੇ ਜਾਂਦੇ ਨੇ ਤੇ ਉਹ ਚੰਗਾ ਨਹੀਂ ਲੱਗਦਾ। ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਅਸੀਂ ਇਹਨੂੰ ਮੇਨਟੇਨ ਕਰ। ਇਹ ਉਹਨਾਂ ਨੇ ਗੱਲ ਭਰੋਸੇ ਨਾਲ ਕਹੀ ਹੈ HM ਸਾਹਿਬ ਨੇ, ਹੋਮ ਮਿਨਿਸਟਰ ਸਾਹਿਬ ਨੂੰ, ਕਿ ਅਸੀਂ ਮੇਨਟੇਨ ਕਰਾਂਗੇ। ਜਿਵੇਂ ਫੂਡ ਸਪਲਾਈ ਦਾ, FCI ਦਾ GM ਜਿਹੜਾ ਹਮੇਸ਼ਾ ਤੋਂ, ਜਦੋਂ ਤੋਂ ਪੰਜਾਬ ਬਣਿਆ, ਹਰਿਆਣੇ ਤੋਂ ਪੰਜਾਬ, ਉਦੋਂ ਤੋਂ ਜਿਹੜਾ FCI ਦਾ ਜਿਹੜਾ GM ਹੈ, ਪੰਜਾਬ ਦਾ ਅਫਸਰ ਹੈ। ਤੇ ਇਸ ਵਾਰ ਅਸੀਂ ਲੈਟਰ ਵੀ ਲਿਖੇ, ਇਹ ਕੋਈ
ਯੂਟੀ ਕਾਡਰ ਦਾ ਲਾਇਆ।
ਯੂਟੀ ਕਾਡਰ ਦਾ ਲਾਤਾ ਤੇ ਅਸੀਂ ਮੰਗ ਕੀਤੀ ਤੇ ਇਹਨੂੰ ਪੰਜਾਬ ਦਾ FCI ਦਾ ਜਿਹੜਾ, ਜਿਹਨੂੰ ਕਲਚਰ ਦਾ ਪਤਾ ਹੋਵੇ, ਜਿਹਨੂੰ ਮੰਡੀਆਂ ਦਾ ਪਤਾ ਹੋਵੇ, ਜਿਹਨੂੰ ਢੇਰੀਆਂ ਦਾ, ਬੋਲਾਂ ਦਾ, ਹਨਾ, ਜਿਹਨੂੰ ਬਾਰਦਾਨੇ ਦਾ, ਜਿਹਨੂੰ ਝਾੜ ਦਾ ਪਤਾ ਹੋਵੇ, ਇਹ ਪੱਖਾ ਲੱਗ ਗਿਆ, ਝਾੜ ਲੱਗ ਗਿਆ, ਇਹੋ ਜਿਹੇ ਅਫਸਰ ਦੇ ਅਸੀਂ ਪੈਨਲ ਦੇਵਾਂਗੇ। ਉਹ ਕਹਿੰਦੇ ਵੀ ਅਸੀਂ ਪੈਨਲ ਦੇ ਦਿਓ, ਅਸੀਂ ਤੁਹਾਡਾ ਹੀ ਅਫਸਰ ਲਾ ਰਹੇ। ਸੋ ਇਹ RDF ਤਾਂ ਬਹੁਤ ਚਿਰ ਤੋਂ, ਘੱਟੋ ਘੱਟ ਹੁਣ ਤਾਂ 8500 ਕਰੋੜ ਹੋ ਗਿਆ ਕਿ ਜਾਰੀ ਕਰ ਦਿਓ ਜੀ, ਅਸੀਂ ਸੜਕਾਂ ਬਣਾਉਣੀਆਂ ਨੇ ਮੰਡੀਆਂ ਵਾਸਤੇ, ਮੰਡੀਆਂ ਤੋਂ ਸਾਰੇ ਦੇਸ਼ ਨੂੰ, ਚਾਹੇ ਉਹ PDF ਵਾਸਤੇ ਜਾਂਦਾ, ਚਾਹੇ ਉਹ ਕਿਸੇ ਵੀ ਸਕੀਮ 'ਚ ਜਾਂਦਾ, ਅੰਨ ਅਨਾਜ, ਪੰਜਾਬ ਸਭ ਤੋਂ ਵੱਡਾ ਅੰਨਦਾਤਾ ਹੈ। ਤੇ ਅਸੀਂ ਉਹ ਮੰਡੀਆਂ ਵਾਸਤੇ ਸੜਕਾਂ ਬਣਾਉਣੀਆਂ ਨੇ ਤੇ ਤੁਸੀਂ ਪੈਸੇ ਜਾਰੀ ਕਰੋ RDF ਦੇ। ਤੇ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਕਿ ਮੈਂ ਇਹਦੇ ਵਿੱਚ ਸਭ ਤੋਂ ਪਹਿਲਾਂ RDF ਦੇ ਪੈਸੇ ਦੀ ਪਹਿਲੀ ਕਿਸ਼ਤ ਜਾਰੀ ਕਰਨ ਬਾਰੇ ਮੈਂ ਮੀਟਿੰਗ ਹੋ ਇੰਗਲ।
ਸਰ, ਕਿੰਨੇ ਤੱਕ ਕਿਆ ਪਹਿਲੀ ਕਿਸ਼ਤ ਜਾਰੀ ਕਰ ਦੇਣਗੇ RDF ਦੀ?
ਉਹ ਮੀਟਿੰਗ ਕਰਨਗੇ। ਹਾਂ, ਉਹਨਾਂ ਕਿਹਾ ਕਿ ਮੈਂ ਮੀਟਿੰਗ ਕਰੂੰਗਾ ਰੂਰਲ ਡਿਵੈਲਪਮੈਂਟ ਦੇ ਅਫਸਰਾਂ ਨਾਲ, ਮਿਨਿਸਟਰੀ ਨਾਲ, ਤੇ ਵੀ ਇਹ ਤੁਹਾਡੀ ਪ੍ਰਾਇਓਰਟੀ ਤੇ ਮੈਂ ਅਸੀਂ 8500 ਕਰੋੜ ਸਾਡਾ ਬਣਦਾ ਸੀ, ਪਹਿਲੀ ਕਿਸ਼ਤ ਹੀ ਜਾਰੀ ਕਰ ਦਿਓ, ਅਸੀਂ ਕੁਛ ਤਾਂ ਬਣਾਉਂਦੇ, ਕੰਮ ਸ਼ੁਰੂ ਕਰਦੇ ਤਾਂ ਹੋਵੇ।
ਕਰੋੜ ਨੂੰ ਲੈ। ठीक है। सर, लंबे समय से मांग रही है RDF के पैसे की। जब भी मुलाकात होती है तभी ये कहा जाता है कि RDF का पैसा मिलेगा, लेकिन अब 8500 करोड़ पे जिस तरीके से आपने बताया कि हो गया है, लेकिन अभी तक सरकार जो है
नहीं, आज उन्होंने जो बताया, जो HM साहब ने, कि मैं सबसे पहले मीटिंग यही करूँगा RDF की। वो मुझे उम्मीद है कि वो पंजाब स्टेट का हिस्सा है, वो कोई भीख नहीं है, वो हक है।
वो हर स्टेट का बनता है, जितना जितना वो उनका हक बनता, तो पंजाब का हक है, हक मांगने आए हैं।
ਸਰ, ਪਾਕਿਸਤਾਨ ਦੇ ਜਿਹੜੇ ਡਰੋਨਸ ਆ ਰਹੇ ਨੇ, ਉਹਨੂੰ ਲੈ ਕੇ ਕੀ ਮੰਗ ਏ?
ਇੰਟਰਨੈਸ਼ਨਲ ਬਾਰਡਰ ਬਾਰੇ ਉਹਨਾਂ ਨੇ ਬਹੁਤ ਵੱਡੀ ਗੱਲ ਅੱਜ ਮੇਰੇ ਨਾਲ ਕੀਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਇੱਦਾਂ ਦਾ ਜਿਹੜਾ ਹੋਮ ਮਿਨਿਸਟਰੀ ਵੱਲੋਂ, ਭਾਰਤ ਸਰਕਾਰ ਵੱਲੋਂ ਹੋ ਰਿਹਾ, ਬਹੁਤ ਸਾਰੀਆਂ ਜ਼ਮੀਨਾਂ ਤਾਰ ਦੇ ਪਾਰ ਨੇ, ਤਾਰ 2-2, 3-3 ਕਿਲੋਮੀਟਰ ਅੰਦਰ ਹੈ, ਤਾਂ ਬਹੁਤ ਸਾਰੀਆਂ ਜ਼ਮੀਨਾਂ ਅੰਦਰ ਨੇ। ਮੈਂ ਉਹਨਾਂ ਨੂੰ ਕਿਹਾ ਕਿ ਜੀ ਹਜ਼ਾਰਾਂ ਏਕੜ ਤਾਰ ਤੋਂ ਪਾਰ ਹੈ, ਜਿੱਥੇ ਆਈਡੀ ਦਿਖਾ ਕੇ ਜਾਂ ਬੀਐਸਐਫ ਨਾਲ ਜਾਂਦੀ ਹੈ ਖੇਤੀ ਕਰਾਉਣ, ਤੇ ਉਹ ਆਪਾਂ ਜੋ ਇੰਟਰਨੈਸ਼ਨਲ ਰੂਲਸ ਨੇ, ਆਪਾਂ 200, 300 ਮੀਟਰ ਤੇ ਜੇ ਤਾਰ ਲੈ ਜਾਈਏ ਤਾਂ ਹਜ਼ਾਰਾਂ ਏਕੜ ਸਾਡੀ ਜ਼ਮੀਨ ਜਿਹੜੀ ਹੈ ਉਹ ਮਤਲਬ ਤਾਰ ਤੋਂ ਇੱਧਰਲੇ ਪਾਸੇ ਆ ਜਾਊਗੀ ਤੇ ਉਹ ਬਿਨਾਂ ਕਿਸੇ ਡਰ ਭੌ ਤੋਂ ਜਾਂ ਬਿਨਾਂ ਕਿਸੇ ਸਿਕਿਉਰਿਟੀ ਦਾ ਜਿਹੜੀਆਂ ਵੀ ਰੈਗੂਲੇਸ਼ਨਸ ਨੇ, ਉਹਨਾਂ ਤੋਂ ਬਿਨਾਂ ਖੇਤੀ ਕਰ ਸਕਦੇ। ਤੇ ਉਹਨਾਂ ਨੇ ਕਿਹਾ ਆਉਣ ਵਾਲੇ ਦਿਨਾਂ 'ਚ ਅਸੀਂ ਇਹ ਕਰਨ ਲੱਗੇ ਹਾਂ ਤੇ ਮੈਨੂੰ ਉਮੀਦ ਹੈ ਕਿ ਤਾਰ ਦੇ ਪਾਰ ਜਿਨ੍ਹਾਂ ਦੇ ਖੇਤ ਨੇ, ਬਹੁਤ ਵੱਡਾ ਮੁੱਦਾ ਹੈ ਕਿ ਉਹਨਾਂ ਨੂੰ ਅਸੀਂ ਜਲਦੀ ਤਾਰ ਜਿਹੜੀ ਆ ਉਹ ਹੋਮ ਮਿਨਿਸਟਰੀ ਜਿਵੇਂ ਕਹੂਗੀ ਉਸ ਹਿਸਾਬ ਨਾਲ ਅਸੀਂ ਕਰਕੇ ਤੇ ਉਹਨਾਂ ਕਿਸਾਨਾਂ ਨੂੰ ਬਹੁਤ ਵੱਡੀ ਰਾਹਤ।
सर, एक बार हिंदी में बोलिए, सरकार ने तमाम रहा है पंजाब सरकार पे।
जो इंटरनेशनल बॉर्डर है, 532 किलोमीटर है हमारा पाकिस्तान के साथ, जो जहाँ पे तार लगी हुई है, लेकिन तार हमारे एरिया के अंदर ही है। कई जगह तो 2-2, 3-3 किलोमीटर अंदर तार है, तो तार के पार हमारी ज़मीन है। वहाँ खेती करने के लिए I card बने हुए और बीएसएफ को साथ में जाना पड़ता है, उन किसानों के साथ जाना पड़ता है। तो मैं दो तीन बार ये मुद्दा मैंने एचएम साहब के सामने पहले भी रखा था। आज उन्होंने कहा कि हम इस पे फैसला लेने वाले हैं कि हम शायद तार को आगे कर देंगे। पठानकोट में ऐसा करके देखा है पहले कि तार को आगे कर लो, जो इंटरनेशनल रूल है वो 150 मीटर का है, हम 200 मीटर रख लेते हैं, चलो 300 मीटर रख लो। 300 मीटर पे तार रख ली हमारी तरफ, तो बहुत हज़ारों एकड़ ज़मीन जो है, जो भारत की ज़मीन है, लेकिन खेती करने के लिए बीएसएफ को साथ में जाना पड़ता है।
वो ज़मीन तार के इस पार आ जाएगी, तो वो किसान जो हैं वो बिना रोक टोक अपनी खेती कर सकते हैं। इस बात का आश्वासन मुझे HM साहब ने दिया है। मैं आभारी हूँ उनका कि ऐसा वो मेरे आग्रह पे वो सोच रहे हैं।
सर, दिल्ली
होपफुली ये हो जाएगा।
दिल्ली में बीजेपी आरोप लगा रही है, आपकी जो कार्यशैली रही है पंजाब सरकार की, उन्होंने कहा कि जो वीडियो चाहिए था तो विधानसभा से ले लेते। इस पर आज भी तकरीबन प्रेस कॉन्फ्रेंस की, क्या देखते हैं इसके?
और उन्होंने सीबीआई जांच की मांग की कि सीबीआई जांच करवाइए।
करवा लें जी, बीजेपी सरकार है, करवा लें जा। जब फोरेंसिक से आ गया कि इसमें आतिशी जी ने कुछ नहीं बोला ऐसा, बल्कि उन्होंने सब टाइटल देकर अपमान किया गुरुओं का। जब फोरेंसिक की जांच आ गई, कोर्ट ने कह दिया ये वीडियो उतारे, अब उसके बाद भी अगर बीजेपी की सीबीआई उस फोरेंसिक से भी ऊपर है तो करवा लें जांच। कहाँ चांस है मैं तो।
सर, कह रहा है कि स्टेट एजेंसियों का इस्तेमाल कर रही है पंजाब सरकार।
कौन?
पंजाब सरकार स्टेट एजेंसियों का अपने इस्तेमाल ज्यादा कर रही है।
कौन कह रही है?
बीजेपी।
हाँ, यही आंसर है। ਤੇ ਬਹੁਤ ਸਾਰੇ ਸਾਡੀ ਪੰਜਾਬ ਸਟੇਟ ਦੇ ਮੁੱਦੇ ਸੀਗੇ ਜਿਹੜੇ ਉਹਨਾਂ ਨਾਲ ਡਿਸਕਸ ਕੀਤੇ। ਸੀਡ ਐਕਟ, ਜਿਹਦੇ ਵਿੱਚ ਸ਼ਾਇਦ ਅਗਲੀ ਪਾਰਲੀਮੈਂਟ 'ਚ ਉਹ ਆ ਜੇ ਬਿੱਲ, ਬੀਜ ਐਕਟ, ਕਿ ਬੀਜ ਜਿਹੜਾ ਹੈ ਉਹ ਕਿਸੇ ਵੀ ਫਸਲ ਦਾ ਉਹਨੂੰ ਸੈਂਟਰਲਾਈਜ਼ ਕਰਨ ਲੱਗੇ ਆ ਕਿ ਉਹ ਸਾਥੋਂ ਪੁੱਛ ਕੇ, ਤੇ ਪੰਜਾਬ ਅਗਰੇਰੀਅਨ ਸਟੇਟ ਹੈ ਤੇ ਪੰਜਾਬ ਤੋਂ ਬਿਨਾਂ ਕਿਵੇਂ ਹੋ ਸਕਦਾ ਕਿ ਪੰਜਾਬ ਨੂੰ ਬਿਨਾਂ ਪੁੱਛੇ ਕੋਈ ਬੀਜ ਐਸਾ ਬਣ ਜੇ। ਉਹ ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ ਜਿਹੜਾ ਇਸ ਐਕਟ ਨੂੰ ਪਾਰਲੀਮੈਂਟ 'ਚ ਨਹੀਂ ਲੈ ਕੇ ਆਉਣਾ ਚਾਹੀਦਾ। ਤਾਂ ਉਹਨਾਂ ਨੇ ਕਿਹਾ ਕਿ ਓਕੇ, ਮੈਂ ਸਾਰਾ ਪੜ੍ਹਦਾ, ਦੇਖਦਾ ਤੇ ਮੈਂ ਉਹਦੇ ਬਾਰੇ ਫੈਸਲਾ ਲਊਂਗਾ। ਤੇ ਅਸੀਂ ਵਿਰੋਧ ਪ੍ਰਗਟ ਕੀਤਾ ਪੰਜਾਬ ਵੱਲੋਂ ਕਿ ਕਿਉਂਕਿ ਸਾਡੇ ਤਾਂ ਖੇਤੀ ਦਾ ਹੀ ਹੈ ਕਿ ਅਸੀਂ ਆਪ ਖੇਤੀ ਕਰ ਲੈਂਦੇ ਹਾਂ, ਕੁਛ ਫਸਲ ਵੇਚ ਦਿੰਦੇ ਹਾਂ, ਕੁਛ ਬੀਜ ਵਾਸਤੇ ਫਿਰ ਰੱਖ ਲੈਂਦੇ ਹਾਂ ਅਗਲੇ ਸਾਲ ਵਾਸਤੇ। ਸਾਡੇ ਘਰਾਂ 'ਚ ਕਣਕ ਦੇ ਢੋਲ ਜਾਂ ਸਾਡੇ ਘਰਾਂ 'ਚ ਇੱਦਾਂ ਦੇ ਸਟੋਰੇਜ ਰਹੀ ਹੈ, ਨੈਚੁਰਲ ਸਟੋਰੇਜ। ਤੇ ਹੁਣ ਜੇ ਕੋਈ ਸਾਨੂੰ ਕੰਪਨੀ ਕਹੂਗੀ ਤਾਂ ਤੋਂ ਕਿ ਬੀਜ ਸਾਥੋਂ ਹੀ ਲੈਣਾ, ਤਾਂ ਇਹ ਮੇਰੇ ਖਿਆਲ 'ਚ ਚੰਗੀ ਗੱਲ ਨਹੀਂ। ਅਸੀਂ ਇਹ ਮੁੱਦਾ ਉਹਨਾਂ ਨੂੰ ਕਿਹਾ, ਇਹ ਸੀਡ ਐਕਟ ਜਿਹੜਾ ਉਹਦਾ ਬਿੱਲ ਪਾਰਲੀਮੈਂਟ 'ਚ ਨਹੀਂ ਆਉਣਾ ਚਾਹੀਦਾ।
SYL ਦਾ ਇਸ਼ੂ ਹੈ, ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਜਾਰੀ ਹੈ ਤੇ ਅਸੀਂ ਉੱਥੇ ਆਪਣੇ ਵਧੀਆ ਤੋਂ ਵਧੀਆ ਵਕੀਲ ਭੇਜ ਰਹੇ ਹਾਂ। ਤੇ ਉਹਦੇ ਵਿੱਚ ਵੀ ਅਸੀਂ ਕਿਹਾ ਵੀ ਅਸੀਂ ਪੰਜਾਬ ਦਾ ਪੱਖ ਇਹ ਹੈ ਕਿ ਸਾਡੇ ਕੋਲੇ ਪਾਣੀ ਹੈ ਨਹੀਂ, ਤੇ ਇਸ ਕਰਕੇ ਇਸ ਮੁੱਦੇ ਨੂੰ ਜਾਂ ਤਾਂ ਬਹਿ ਕੇ ਹੱਲ ਕਰ ਲਓ ਜਾਂ ਜਿਵੇਂ ਵੀ ਹੱਲ ਕਰ ਲਓ, ਤੇ ਇਹ ਹੁਣ ਖਤਮ ਹੋ ਜਾਣਾ ਚਾਹੀਦਾ। Food and Civil Supply Department ਦਾ ਜਿਵੇਂ ਸਟੋਰੇਜ ਹੈ, ਆੜ੍ਹਤੀਆਂ ਦਾ ਜਿਹੜਾ ਕਮਿਸ਼ਨ ਹੈ, ਉਹ ਸਿੱਧਾ ਸੈਂਟਰ ਨਾਲ ਸੰਬੰਧਿਤ ਹੈ। ਅਸੀਂ ਫੇਰ ਕਿਹਾ ਕਿ ਆੜ੍ਹਤੀਆਂ ਨੂੰ ਭਾਵੇਂ ਐਸੋਸੀਏਸ਼ਨਸ ਨੂੰ ਤੁਸੀਂ ਖੁਦ ਬੁਲਾ ਲਓ, ਇੱਥੇ ਇੱਕ ਬੁਲਾ ਲਓ, ਜਾਂ ਕੋਈ ਤੁਹਾਡਾ ਰਿਪਰੈਜ਼ੈਂਟੇਟਿਵ ਉੱਥੇ ਚਲਾ ਜਾਵੇ। ਸੈਂਟਰ ਸਰਕਾਰ ਵੱਲੋਂ ਜੋ ਆੜ੍ਹਤੀ ਐਸੋਸੀਏਸ਼ਨ ਦੀਆਂ ਮੰਗਾਂ ਨੇ, ਉਹਨਾਂ ਦਾ ਜਿਹੜਾ ਬਣਦਾ ਹਿੱਸਾ ਹੈ, ਯੋਗਦਾਨ ਹੀ ਕਹੂੰਗਾ ਮੈਂ, ਕਿਉਂਕਿ ਮੈਂ ਨਹੀਂ ਕਹਿੰਦਾ ਕਿ ਉਹ ਕੋਈ ਏਜੰਟ ਨੇ ਜਾਂ ਕੋਈ ਹੋਰ, ਅਸਲ 'ਚ ਉਹ ਸਰਵਿਸ ਦਿੰਦੇ ਆ, ਉਹਨਾਂ ਦੀ ਸਰਵਿਸ ਦਾ ਜਿੰਨਾ ਹਿੱਸਾ ਉਹਨਾਂ ਨੂੰ ਮਿਲਣਾ ਚਾਹੀਦਾ, ਜੋ ਵੀ ਮੰਗਾਂ ਨੇ ਉਹ ਸੈਂਟਰ ਸਰਕਾਰ ਦੇ ਹਿੱਸੇ ਨੇ। ਤੇ ਮੈਂ ਤੇ ਫੇਰ ਹੈਂ?
ਲਿਕੁਇਡੇਸ਼ਨ ਦਾ ਲਿਕੁਇਡੇਸ਼ਨ ਦਾ ਪੂਰੇ ਜਿਹੜੀ ਸਟਾਕ ਸਾਡੀ ਪਈ ਹੋਈ ਹੈ, ਉਹ ਬਾਹਰ ਲੈ ਜਾ।
ਹਾਂਜੀ, ਸਾਡਾ ਜਿਹੜਾ
ਇੱਕ ਸਟਾਕ ਭਰਿਆ
ਸਾਡਾ ਸਟਾਕ ਪਿਆ ਜਿਹੜਾ, ਉਹਨੂੰ ਵੀ
ਰਾਈਸ ਦਾ।
ਚੌਲ ਦਾ ਜਿਹੜਾ ਸਪੈਸ਼ਲ ਟ੍ਰੇਨਾਂ ਲਾ ਕੇ ਉਹਨੂੰ ਖਾਲੀ ਕਰੋ, ਤਾਂ ਕਿ ਅਸੀਂ ਕਣਕ ਆਉਣ ਵਾਲੀ ਆ ਹੁਣ ਅਪ੍ਰੈਲ 'ਚ, ਕਣਕ ਵਾਸਤੇ ਅਸੀਂ ਸਟੋਰੇਜ ਕਰ ਸਕੀਏ ਤੇ ਦੇਸ਼ ਨੂੰ ਕਣਕ ਦੇ ਵਿੱਚੋਂ ਸਭ ਤੋਂ ਵੱਡਾ ਭੰਡਾਰ ਜਿਹੜਾ ਕਣਕ ਦਾ 125 ਲੱਖ ਮੀਟ੍ਰਿਕ ਟਨ ਪੰਜਾਬ ਤੋਂ ਜਾਊਗਾ, ਤਾਂ ਉਹਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਰੱਖ ਸਕੀਏ। ਚੰਡੀਗੜ੍ਹ ਦਾ ਸੀਗਾ ਕਿ 60-40 ਦਾ ਹੈਗਾ, ਪਹਿਲਾਂ ਤੋਂ ਰੇਸ਼ੋ ਚੱਲਿਆ ਆ ਰਿਹਾ, 60% ਪੰਜਾਬ ਦੇ ਅਫਸਰ, 40% ਹਰਿਆਣੇ ਦੇ ਅਫਸਰ, ਵੀ ਇਹਨੂੰ ਮੇਨਟੇਨ ਕੀਤਾ ਜਾਵੇ। ਕਈ ਵਾਰੀ ਯੂਟੀ ਤੋਂ ਜਾਂ ਇੱਧਰੋਂ ਉੱਧਰੋਂ ਅਫਸਰ ਲਾਤੇ ਜਾਂਦੇ ਨੇ ਤੇ ਉਹ ਚੰਗਾ ਨਹੀਂ ਲੱਗਦਾ। ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਅਸੀਂ ਇਹਨੂੰ ਮੇਨਟੇਨ ਕਰ, ਇਹ ਉਹਨਾਂ ਨੇ ਗੱਲ ਭਰੋਸੇ ਨਾਲ ਕਹੀ ਹੈ HM ਸਾਹਿਬ ਨੇ, ਹੋਮ ਮਿਨਿਸਟਰ ਸਾਹਿਬ ਨੂੰ, ਕਿ ਅਸੀਂ ਮੇਨਟੇਨ ਕਰਨਾ। ਜਿਵੇਂ ਫੂਡ ਸਪਲਾਈ ਦਾ, FCI ਦਾ GM ਜਿਹੜਾ ਹਮੇਸ਼ਾ ਤੋਂ, ਜਦੋਂ ਤੋਂ ਪੰਜਾਬ ਬਣਿਆ, ਹਰਿਆਣੇ ਤੋਂ ਪੰਜਾਬ, ਉਦੋਂ ਤੋਂ ਜਿਹੜਾ FCI ਦਾ ਜਿਹੜਾ GM ਹੈ, ਪੰਜਾਬ ਦਾ ਅਫਸਰ ਹੈ। ਤੇ ਇਸ ਵਾਰ ਅਸੀਂ ਲੈਟਰ ਵੀ ਲਿਖੇ, ਇਹ ਕੋਈ
ਯੂਟੀ ਕਾਡਰ ਦਾ ਲਾਇਆ।
ਯੂਟੀ ਕਾਡਰ ਦਾ ਲਾਤਾ ਕਿ ਅਸੀਂ ਮੰਗ ਕੀਤੀ ਤੇ ਇਹਨੂੰ ਪੰਜਾਬ ਦਾ FCI ਦਾ ਜਿਹੜਾ, ਜਿਹਨੂੰ ਕਲਚਰ ਦਾ ਪਤਾ ਹੋਵੇ, ਜਿਹਨੂੰ ਮੰਡੀਆਂ ਦਾ ਪਤਾ ਹੋਵੇ, ਜਿਹਨੂੰ ਢੇਰੀਆਂ ਦਾ, ਬੋਲਾਂ ਦਾ, ਹੈ ਨਾ, ਜਿਹਨੂੰ ਬਾਰਦਾਨੇ ਦਾ, ਜਿਹਨੂੰ ਝਾੜ ਦਾ ਪਤਾ ਹੋਵੇ, ਇਹ ਪੱਖਾ ਲੱਗ ਗਿਆ, ਝਾੜ ਲੱਗ ਗਿਆ, ਇਹੋ ਜਿਹੇ ਅਫਸਰ ਦੇ ਰਹੇ। ਅਸੀਂ ਪੈਨਲ ਦੇਵਾਂਗੇ। ਉਹ ਕਹਿੰਦੇ ਵੀ ਅਸੀਂ ਪੈਨਲ ਦੇ ਦਿਓ, ਅਸੀਂ ਤੁਹਾਡਾ ਹੀ ਅਫਸਰ ਲਾ ਰਹੇ। ਸੋ ਇਹ RDF ਤਾਂ ਬਹੁਤ ਚਿਰ ਤੋਂ ਘੱਟੋ ਘੱਟ ਹੁਣ ਤਾਂ 8500 ਕਰੋੜ ਹੋ ਗਿਆ। ਇਹ ਜਾਰੀ ਕਰ ਦਿਓ ਜੀ, ਅਸੀਂ ਸੜਕਾਂ ਬਣਾਉਣੀਆਂ ਨੇ ਮੰਡੀਆਂ ਵਾਸਤੇ, ਮੰਡੀਆਂ ਤੋਂ ਸਾਰੇ ਦੇਸ਼ ਨੂੰ, ਚਾਹੇ ਉਹ PDF ਵਾਸਤੇ ਜਾਂਦਾ, ਚਾਹੇ ਉਹ ਕਿਸੇ ਵੀ ਸਕੀਮ 'ਚ ਜਾਂਦਾ, ਅੰਨ ਅਨਾਜ, ਪੰਜਾਬ ਸਭ ਤੋਂ ਵੱਡਾ ਅੰਨਦਾਤਾ ਹੈ। ਤੇ ਅਸੀਂ ਉਹ ਮੰਡੀਆਂ ਵਾਸਤੇ ਸੜਕਾਂ ਬਣਾਉਣੀਆਂ ਨੇ ਤੇ ਤੁਸੀਂ ਪੈਸੇ ਜਾਰੀ ਕਰੋ RDF ਦੇ। ਤੇ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਕਿ ਮੈਂ ਇਹਦੇ ਵਿੱਚ ਸਭ ਤੋਂ ਪਹਿਲਾਂ RDF ਦੇ ਪੈਸੇ ਦੀ ਪਹਿਲੀ ਕਿਸ਼ਤ ਜਾਰੀ ਕਰਨ ਬਾਰੇ ਮੈਂ ਮੀਟਿੰਗ ਹੋ ਇੰਗਲ।
ਸਰ, ਕਿੰਨੇ ਤੱਕ क्या पहली किश्त जारी कर देंगे RDF की?
ਉਹ ਮੀਟਿੰਗ ਕਰਨਗੇ। ਹਾਂ, ਉਹਨੇ ਕਿਹਾ ਕਿ ਮੈਂ ਮੀਟਿੰਗ ਕਰੂੰਗਾ ਰੂਰਲ ਡਿਵੈਲਪਮੈਂਟ ਦੇ ਅਫਸਰਾਂ ਨਾਲ, ਮਿਨਿਸਟਰੀ ਨਾਲ, ਤੇ ਵੀ ਇਹ ਤੁਹਾਡੀ ਪ੍ਰਾਇਓਰਟੀ ਸਟੇਟਮੈਂਟ ਅਸੀਂ 8500 ਕਰੋੜ ਸਾਡਾ ਬਣਦਾ ਸੀ, ਪਹਿਲੀ ਕਿਸ਼ਤ ਹੀ ਜਾਰੀ ਕਰ ਦਿਓ, ਅਸੀਂ ਕੁਛ ਤਾਂ ਬਣਾਉਂਦੇ, ਕੰਮ ਸ਼ੁਰੂ ਕਰਦੇ ਤਾਂ ਹੋਵੇ।
ਕਰੋੜ ਨੂੰ ਲੈ। ठीक है सर, लंबे समय से मांग रही है RDF के पैसे की। जब भी मुलाकात होती है तभी ये कहा जाता है कि RDF का पैसा मिलेगा, लेकिन अब 8500 करोड़ रुपए जिस तरीके से आपने बताया कि खो गया है, लेकिन अभी तक सरकार जो है
नहीं, आज उन्होंने जो बताया, जो HM साहब ने, कि मैं सबसे पहले मीटिंग यही करूँगा RDF की। वो मुझे उम्मीद है कि वो पंजाब स्टेट का हिस्सा है, वो कोई भीख नहीं है, वो हक है, वो हर स्टेट का बनता है, जितना जितना वो उनका हक बनता, तो पंजाब का हक है, हक मांगने आए हैं।
ਸਰ, ਪਾਕਿਸਤਾਨ ਦੇ ਜਿਹੜੇ ਡਰੋਨਸ ਆ ਰਹੇ ਨੇ, ਉਹਨੂੰ ਲੈ ਕੇ ਕੀ ਮੰਗ?
ਇੰਟਰਨੈਸ਼ਨਲ ਬਾਰਡਰ ਬਾਰੇ ਉਹਨਾਂ ਨੇ ਬਹੁਤ ਵੱਡੀ ਗੱਲ ਅੱਜ ਮੇਰੇ ਨਾਲ ਕੀਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਇੱਦਾਂ ਦਾ ਜਿਹੜਾ ਹੋਮ ਮਿਨਿਸਟਰੀ ਵੱਲੋਂ, ਭਾਰਤ ਸਰਕਾਰ ਵੱਲੋਂ ਹੋ ਰਿਹਾ, ਬਹੁਤ ਸਾਰੀਆਂ ਜ਼ਮੀਨਾਂ ਤਾਰ ਦੇ ਪਾਰ ਨੇ, ਤਾਰ 2-2, 3-3 ਕਿਲੋਮੀਟਰ ਅੰਦਰ ਹੈ, ਤਾਂ ਬਹੁਤ ਸਾਰੀਆਂ ਜ਼ਮੀਨਾਂ ਅੰਦਰ ਨੇ। ਮੈਂ ਉਹਨਾਂ ਨੂੰ ਕਿਹਾ ਕਿ ਜੀ ਹਜ਼ਾਰਾਂ ਏਕੜ ਤਾਰ ਤੋਂ ਪਾਰ ਹੈ, ਜਿੱਥੇ ID ਦਿਖਾ ਕੇ ਜਾਂ BSF ਨਾਲ ਜਾਂਦੀ ਹੈ ਖੇਤੀ ਕਰਾਉਣ, ਤੇ ਉਹ ਆਪਾਂ ਜੋ ਇੰਟਰਨੈਸ਼ਨਲ ਰੂਲਸ ਨੇ, ਆਪਾਂ 200 300 ਮੀਟਰ ਤੇ ਜੇ ਤਾਰ ਲੈ ਜਾਈਏ ਤਾਂ ਹਜ਼ਾਰਾਂ ਏਕੜ ਸਾਡੀ ਜ਼ਮੀਨ ਜਿਹੜੀ ਹੈ ਉਹ ਮਤਲਬ ਤਾਰ ਤੋਂ ਇੱਧਰਲੇ ਪਾਸੇ ਆ ਜਾਊਗੀ ਤੇ ਉਹ ਬਿਨਾਂ ਕਿਸੇ ਡਰ ਭੌ ਤੋਂ ਜਾਂ ਬਿਨਾਂ ਕਿਸੇ ਸਿਕਿਉਰਿਟੀ ਦਾ ਜਿਹੜੀਆਂ ਵੀ ਰੈਗੂਲੇਸ਼ਨਸ ਨੇ ਉਹਨਾਂ ਤੋਂ ਬਿਨਾਂ ਖੇਤੀ ਕਰ ਸਕਦੇ। ਤੇ ਉਹਨਾਂ ਨੇ ਕਿਹਾ ਆਉਣ ਵਾਲੇ ਦਿਨਾਂ 'ਚ ਅਸੀਂ ਇਹ ਕਰਨ ਲੱਗੇ ਹਾਂ ਤੇ ਮੈਨੂੰ ਉਮੀਦ ਹੈ ਕਿ ਤਾਰ ਦੇ ਪਾਰ ਜਿਨ੍ਹਾਂ ਦੇ ਖੇਤ ਨੇ, ਬਹੁਤ ਵੱਡਾ ਮੁੱਦਾ ਹੈ ਕਿ ਉਹਨਾਂ ਨੂੰ ਅਸੀਂ ਜਲਦੀ ਤਾਰ ਜਿਹੜੀ ਆ ਉਹ ਹੋਮ ਮਿਨਿਸਟਰੀ ਜਿਵੇਂ ਕਹੂਗੀ ਉਸ ਹਿਸਾਬ ਨਾਲ ਅਸੀਂ ਕਰਕੇ ਤੇ ਉਹਨਾਂ ਕਿਸਾਨਾਂ ਨੂੰ ਬਹੁਤ ਵੱਡੀ ਰਾਹਤ।
सर, एक बार हिंदी में बोलिए, सरकार ने तमाम रिहाए हैं पंजाब सरकार पे।
जो इंटरनेशनल बॉर्डर है 532 किलोमीटर है हमारा पाकिस्तान के साथ, जो जहाँ पे तार लगी हुई है, लेकिन तार हमारे एरिया के अंदर ही है। कई जगह तो 2-2 3-3 किलोमीटर अंदर तार है, तो तार के पार हमारी ज़मीन है। वहाँ खेती करने के लिए I card बने हुए और बीएसएफ को साथ में जाना पड़ता है, उन किसानों के साथ जाना पड़ता है। तो मैं 2-3 बार ये मुद्दा मैंने एचएम साहब के सामने पहले भी रखा था। आज उन्होंने कहा कि हम इस पे फैसला लेने वाले हैं कि हम शायद तार को आगे कर देंगे। पठानकोट में ऐसा करके देखा है पहले कि तार को आगे कर लो, जो इंटरनेशनल रूल है वो 150 मीटर का है, हम 200 मीटर रख लेते हैं, चलो 300 मीटर रख लो। 300 मीटर पे तार रख ली हमारी तरफ, तो बहुत हज़ारों एकड़ ज़मीन जो है, जो भारत की ज़मीन है, लेकिन खेती करने के लिए बीएसएफ को साथ में जाना पड़ता है, वो ज़मीन तार के इस पार आ जाएगी तो वो किसान जो हैं वो बिना रोक टोक अपनी खेती कर सकते हैं। इस बात का आश्वासन मुझे एचएम साहब ने दिया है। मैं आभारी हूँ उनका कि ऐसा वो मेरे आग्रह पे वो सोच रहे हैं।
सर, दिल्ली
होपफुली ये हो जाएगा।
दिल्ली में बीजेपी आरोप लगा रही है, आपकी जो कार्यशैली रही है पंजाब सरकार की, उन्होंने कहा कि जो वीडियो चाहिए था तो विधानसभा से ले लेते। इस पर आज भी प्रेस कॉन्फ्रेंस की, कैसे देखते हैं इसके?
और उन्होंने सीबीआई जांच की मांग की कि सीबीआई जांच करवाई।
करवा लें जी, बीजेपी सरकार है, करवा लें जा। जब फोरेंसिक से आ गया कि इसमें आतिशी जी ने कुछ नहीं बोला ऐसा, बल्कि उन्होंने सब टाइटल देकर अपमान किया गुरुओं का। जब फोरेंसिक की जांच आ गई, कोर्ट ने कह दिया ये वीडियो उतारे, अब उसके बाद भी अगर बीजेपी की सीबीआई उस फोरेंसिक से भी ऊपर है तो करवा लें जांच, कहाँ चांस है मत तो।
सर, कह रहा है कि स्टेट एजेंसियों का इस्तेमाल कर रही है पंजाब सरकार।
कौन?
पंजाब सरकार स्टेट एजेंसियों का अपने इस्तेमाल ज्यादा कर रही है।
कौन कह रही है?
बीजेपी।
हाँ, यही आंसर है। क्या?
ਤੇ ਬਹੁਤ ਸਾਰੇ ਸਾਡੀ ਪੰਜਾਬ ਸਟੇਟ ਦੇ ਮੁੱਦੇ ਸੀਗੇ ਜਿਹੜੇ ਉਹਨਾਂ ਨਾਲ ਡਿਸਕਸ ਕੀਤੇ। ਸੀਡ ਐਕਟ, ਜਿਹਦੇ ਵਿੱਚ ਸ਼ਾਇਦ ਅਗਲੀ ਪਾਰਲੀਮੈਂਟ 'ਚ ਉਹ ਆ ਜੇ ਬਿੱਲ, ਬੀਜ ਐਕਟ, ਕਿ ਬੀਜ ਜਿਹੜਾ ਹੈ, ਉਹ ਕਿਸੇ ਵੀ ਫਸਲ ਦਾ, ਉਹਨੂੰ ਸੈਂਟਰਲਾਈਜ਼ ਕਰਨ ਲੱਗੇ ਆ ਕਿ ਉਹ ਸਾਥੋਂ ਪੁੱਛ ਕੇ, ਤੇ ਪੰਜਾਬ ਅਗਰੇਰੀਅਨ ਸਟੇਟ ਹੈ ਤੇ ਪੰਜਾਬ ਤੋਂ ਬਿਨਾਂ ਕਿਵੇਂ ਹੋ ਸਕਦਾ ਕਿ ਪੰਜਾਬ ਨੂੰ ਬਿਨਾਂ ਪੁੱਛੇ ਕੋਈ ਬੀਜ ਐਸਾ ਬਣ ਜੇ। ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ ਜਿਹੜਾ ਇਸ ਐਕਟ ਨੂੰ ਪਾਰਲੀਮੈਂਟ 'ਚ ਨਹੀਂ ਲੈ ਕੇ ਆਉਣਾ ਚਾਹੀਦਾ। ਤਾਂ ਉਹਨਾਂ ਨੇ ਕਿਹਾ ਕਿ ਓਕੇ, ਮੈਂ ਸਾਰਾ ਪੜ੍ਹਦਾ, ਦੇਖਦਾ ਤੇ ਮੈਂ ਉਹਦੇ ਬਾਰੇ ਫੈਸਲਾ ਲਊਂਗਾ। ਤੇ ਅਸੀਂ ਵਿਰੋਧ ਪ੍ਰਗਟ ਕੀਤਾ ਪੰਜਾਬ ਵੱਲੋਂ ਕਿ ਕਿਉਂਕਿ ਸਾਡੇ ਤਾਂ ਖੇਤੀ ਦਾ ਇਹੀ ਕਿ ਅਸੀਂ ਆਪ ਖੇਤੀ ਕਰ ਲੈਂਦੇ ਹਾਂ, ਕੁਛ ਫਸਲ ਵੇਚ ਦਿੰਦੇ ਹਾਂ, ਕੁਛ ਬੀਜ ਵਾਸਤੇ ਫਿਰ ਰੱਖ ਲੈਂਦੇ ਹਾਂ ਅਗਲੇ ਸਾਲ ਵਾਸਤੇ। ਸਾਡੇ ਘਰਾਂ 'ਚ ਕਣਕ ਦੇ ਢੋਲ ਜਾਂ ਸਾਡੇ ਘਰਾਂ 'ਚ ਇੱਦਾਂ ਦੇ ਸਟੋਰੇਜ ਰਹੀ ਹੈ, ਨੈਚੁਰਲ ਸਟੋਰੇਜ। ਤੇ ਹੁਣ ਜੇ ਕੋਈ ਸਾਨੂੰ ਕੰਪਨੀ ਕਹੂਗੀ ਤਾਂ ਤੋਂ ਕਿ ਬੀਜ ਸਾਥੋਂ ਹੀ ਲੈਣਾ, ਤਾਂ ਇਹ ਮੇਰੇ ਖਿਆਲ 'ਚ ਚੰਗੀ ਗੱਲ ਨਹੀਂ। ਅਸੀਂ ਇਹ ਮੁੱਦਾ ਉਹਨਾਂ ਨੂੰ ਕਿਹਾ, ਇਹ ਸੀਡ ਐਕਟ ਜਿਹੜਾ, ਉਹਦਾ ਬਿੱਲ ਪਾਰਲੀਮੈਂਟ 'ਚ ਨਹੀਂ ਆਉਣਾ ਚਾਹੀਦਾ। SYL ਦਾ ਇਸ਼ੂ ਹੈ, ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਜਾਰੀ ਹੈ ਤੇ ਅਸੀਂ ਉੱਥੇ ਆਪਣੇ ਵਧੀਆ ਤੋਂ ਵਧੀਆ ਵਕੀਲ ਭੇਜ ਰਹੇ ਹਾਂ। ਤੇ ਉਹਦੇ ਵਿੱਚ ਵੀ ਅਸੀਂ ਕਿਹਾ ਵੀ ਅਸੀਂ ਪੰਜਾਬ ਦਾ ਪੱਖ ਇਹ ਹੈ ਕਿ ਸਾਡੇ ਕੋਲੇ ਪਾਣੀ ਹੈ ਨਹੀਂ, ਤੇ ਇਸ ਕਰਕੇ ਇਸ ਮੁੱਦੇ ਨੂੰ ਜਾਂ ਤਾਂ ਬਹਿ ਕੇ ਹੱਲ ਕਰ ਲਓ ਜਾਂ ਜਿਵੇਂ ਵੀ ਹੱਲ ਕਰ ਲਓ, ਜੇ ਇਹ ਹੁਣ ਖਤਮ ਹੋ ਜਾਣਾ ਚਾਹੀਦਾ। Food and Civil Supply Department ਦਾ ਜਿਵੇਂ ਸਟੋਰੇਜ ਹੈ, ਆੜ੍ਹਤੀਆਂ ਦਾ ਜਿਹੜਾ ਕਮਿਸ਼ਨ ਹੈ, ਉਹ ਸਿੱਧਾ ਸੈਂਟਰ ਨਾਲ ਸੰਬੰਧਿਤ ਹੈ। ਅਸੀਂ ਫੇਰ ਕਿਹਾ ਕਿ ਆੜ੍ਹਤੀਆਂ ਨੂੰ ਭਾਵੇਂ ਐਸੋਸੀਏਸ਼ਨਸ ਨੂੰ ਤੁਸੀਂ ਖੁਦ ਬੁਲਾ ਲਓ, ਇੱਥੇ ਇੱਕ ਬੁਲਾ ਲਓ, ਜਾਂ ਕੋਈ ਤੁਹਾਡਾ ਰਿਪਰੈਜ਼ੈਂਟੇਟਿਵ ਉੱਥੇ ਚਲਾ ਜਾਵੇ। ਸੈਂਟਰ ਸਰਕਾਰ ਵੱਲੋਂ ਜੋ ਆੜ੍ਹਤੀ ਐਸੋਸੀਏਸ਼ਨ ਦੀਆਂ ਮੰਗਾਂ ਨੇ, ਉਹਨਾਂ ਦਾ ਜਿਹੜਾ ਬਣਦਾ ਹਿੱਸਾ ਹੈ, ਯੋਗਦਾਨ ਹੀ ਕਹੂੰਗਾ ਮੈਂ, ਕਿਉਂਕਿ ਮੈਂ ਨਹੀਂ ਕਹਿੰਦਾ ਕਿ ਉਹ ਕੋਈ ਏਜੰਟ ਨੇ ਜਾਂ ਕੋਈ ਹੋਰ, ਅਸਲ 'ਚ ਉਹ ਸਰਵਿਸ ਦਿੰਦੇ ਆ, ਉਹਨਾਂ ਦੀ ਸਰਵਿਸ ਦਾ ਜਿੰਨਾ ਹਿੱਸਾ ਉਹਨਾਂ ਨੂੰ ਮਿਲਣਾ ਚਾਹੀਦਾ, ਜੋ ਵੀ ਮੰਗਾਂ ਨੇ ਉਹ ਸੈਂਟਰ ਸਰਕਾਰ ਦੇ ਹਿੱਸੇ ਨੇ ਤੇ ਮੈਂ ਤੇ ਫੇਰ ਹੈਂ?
ਲਿਕੁਇਡੇਸ਼ਨ ਦਾ ਲਿਕੁਇਡੇਸ਼ਨ ਦਾ ਪੂਰੇ ਜਿਹੜੀ ਸਟਾਕ ਸਾਡੀ ਪਈ ਹੋਈ ਹੈ, ਉਹ ਬਾਹਰ ਲੈ ਜਾ।
ਹਾਂਜੀ, ਸਾਡਾ ਜਿਹੜਾ
ਇੱਕ ਸਟਾਕ ਭਰਿਆ
ਸਾਡਾ ਸਟਾਕ ਪਿਆ ਜਿਹੜਾ, ਉਹਨੂੰ ਵੀ
ਰਾਈਸ ਦਾ
ਚੌਲ ਦਾ ਜਿਹੜਾ ਸਪੈਸ਼ਲ ਟ੍ਰੇਨਾਂ ਲਾ ਕੇ ਉਹਨੂੰ ਖਾਲੀ ਕਰੋ ਤਾਂ ਕਿ ਅਸੀਂ ਕਣਕ ਆਉਣ ਵਾਲੀ ਹੈ ਹੁਣ ਅਪ੍ਰੈਲ 'ਚ, ਕਣਕ ਵਾਸਤੇ ਅਸੀਂ ਸਟੋਰੇਜ ਕਰ ਸਕੀਏ ਤੇ ਦੇਸ਼ ਨੂੰ ਕਣਕ ਦੇ ਵਿੱਚੋਂ ਸਭ ਤੋਂ ਵੱਡਾ ਭੰਡਾਰ ਜਿਹੜਾ ਕਣਕ ਦਾ 125 ਲੱਖ ਮੀਟ੍ਰਿਕ ਟਨ ਪੰਜਾਬ ਤੋਂ ਜਾਊਗਾ, ਤਾਂ ਉਹਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਰੱਖ ਸਕੀਏ। ਚੰਡੀਗੜ੍ਹ ਦਾ ਸੀਗਾ ਕਿ 60-40 ਦਾ ਹੈਗਾ, ਪਹਿਲਾਂ ਤੋਂ ਰੇਸ਼ੋ ਚੱਲਿਆ ਆ ਰਿਹਾ, 60% ਪੰਜਾਬ ਦੇ ਅਫਸਰ, 40% ਹਰਿਆਣੇ ਦੇ ਅਫਸਰ, ਵੀ ਇਹਨੂੰ ਮੇਨਟੇਨ ਕੀਤਾ ਜਾਵੇ। ਕਈ ਵਾਰੀ ਯੂਟੀ ਤੋਂ ਜਾਂ ਇੱਧਰੋਂ ਉੱਧਰੋਂ ਅਫਸਰ ਲਾਤੇ ਜਾਂਦੇ ਨੇ ਤੇ ਉਹ ਚੰਗਾ ਨਹੀਂ ਲੱਗਦਾ, ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਅਸੀਂ ਇਹਨੂੰ ਮੇਨਟੇਨ ਕਰ। ਇਹ ਉਹਨਾਂ ਨੇ ਗੱਲ ਭਰੋਸੇ ਨਾਲ ਕਹੀ ਹੈ HM ਸਾਹਿਬ ਨੇ, ਹੋਮ ਮਿਨਿਸਟਰ ਸਾਹਿਬ ਨੂੰ, ਕਿ ਅਸੀਂ ਮੇਨਟੇਨ ਕਰਾਂਗੇ। ਜਿਵੇਂ ਫੂਡ ਸਪਲਾਈ ਦਾ FCI ਦਾ GM ਜਿਹੜਾ ਹਮੇਸ਼ਾ ਤੋਂ, ਜਦੋਂ ਤੋਂ ਪੰਜਾਬ ਬਣਿਆ, ਹਰਿਆਣੇ ਤੋਂ ਪੰਜਾਬ, ਉਦੋਂ ਤੋਂ ਜਿਹੜਾ FCI ਦਾ ਜਿਹੜਾ GM ਹੈ ਪੰਜਾਬ ਦਾ ਅਫਸਰ ਹੈ। ਤੇ ਇਸ ਵਾਰ ਅਸੀਂ ਲੈਟਰ ਵੀ ਲਿਖੇ, ਇਹ ਕੋਈ
ਯੂਟੀ ਕਾਡਰ ਦਾ ਲਾਇਆ,
ਯੂਟੀ ਕਾਡਰ ਦਾ ਲਾਤਾ ਕਿ ਅਸੀਂ ਮੰਗ ਕੀਤੀ ਤੇ ਇਹਨੂੰ ਪੰਜਾਬ ਦਾ FCI ਦਾ ਜਿਹੜਾ, ਜਿਹਨੂੰ ਕਲਚਰ ਦਾ ਪਤਾ ਹੋਵੇ, ਜਿਹਨੂੰ ਮੰਡੀਆਂ ਦਾ ਪਤਾ ਹੋਵੇ, ਜਿਹਨੂੰ ਢੇਰੀਆਂ ਦਾ, ਬੋਲਾਂ ਦਾ, ਹੈ ਨਾ, ਜਿਹਨੂੰ ਬਾਰਦਾਨੇ ਦਾ, ਜਿਹਨੂੰ ਝਾੜ ਦਾ ਪਤਾ ਹੋਵੇ, ਇਹ ਪੱਖਾ ਲੱਗ ਗਿਆ, ਝਾੜ ਲੱਗ ਗਿਆ, ਇਹੋ ਜਿਹੇ ਅਫਸਰ ਦੇ ਰਹੇ। ਅਸੀਂ ਪੈਨਲ ਦੇਵਾਂਗੇ। ਉਹ ਕਹਿੰਦੇ ਵੀ ਅਸੀਂ ਪੈਨਲ ਦੇ ਦਿਓ, ਅਸੀਂ ਤੁਹਾਡਾ ਹੀ ਅਫਸਰ ਲਾ ਰਹੇ। ਸੋ ਇਹ RDF ਤਾਂ ਬਹੁਤ ਚਿਰ ਤੋਂ ਘੱਟੋ ਘੱਟ ਹੁਣ ਤਾਂ 8500 ਕਰੋੜ ਹੋ ਗਿਆ ਕਿ ਜਾਰੀ ਕਰ ਦਿਓ ਜੀ, ਅਸੀਂ ਸੜਕਾਂ ਬਣਾਉਣੀਆਂ ਨੇ ਮੰਡੀਆਂ ਵਾਸਤੇ, ਮੰਡੀਆਂ ਤੋਂ ਸਾਰੇ ਦੇਸ਼ ਨੂੰ, ਚਾਹੇ ਉਹ PDF ਵਾਸਤੇ ਜਾਂਦਾ, ਚਾਹੇ ਉਹ ਕਿਸੇ ਵੀ ਸਕੀਮ 'ਚ ਜਾਂਦਾ, ਅੰਨ ਅਨਾਜ, ਪੰਜਾਬ ਸਭ ਤੋਂ ਵੱਡਾ ਅੰਨਦਾਤਾ ਹੈ। ਤੇ ਅਸੀਂ ਉਹ ਮੰਡੀਆਂ ਵਾਸਤੇ ਸੜਕਾਂ ਬਣਾਉਣੀਆਂ ਨੇ ਤੇ ਤੁਸੀਂ ਪੈਸੇ ਜਾਰੀ ਕਰੋ RDF ਦੇ। ਤੇ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਕਿ ਮੈਂ ਇਹਦੇ ਵਿੱਚ ਸਭ ਤੋਂ ਪਹਿਲਾਂ RDF ਦੇ ਪੈਸੇ ਦੀ ਪਹਿਲੀ ਕਿਸ਼ਤ ਜਾਰੀ ਕਰਨ ਬਾਰੇ ਮੈਂ ਮੀਟਿੰਗ ਹੋ ਇੰਗਲ।
ਸਰ, ਕਿੰਨੇ ਤੱਕ ਕਿਆ ਪਹਿਲੀ ਕਿਸ਼ਤ ਜਾਰੀ ਕਰ ਦੇਣਗੇ RDF ਦੀ?
ਉਹ ਮੀਟਿੰਗ ਕਰਨਗੇ। ਹਾਂ, ਉਹਨੇ ਕਿਹਾ ਕਿ ਮੈਂ ਮੀਟਿੰਗ ਕਰੂੰਗਾ ਰੂਰਲ ਡਿਵੈਲਪਮੈਂਟ ਦੇ ਅਫਸਰਾਂ ਨਾਲ, ਮਿਨਿਸਟਰੀ ਨਾਲ, ਤੇ ਵੀ ਇਹ ਤੁਹਾਡੀ ਪ੍ਰਾਇਓਰਟੀ ਸਟੇਟਮੈਂਟ ਅਸੀਂ 8500 ਕਰੋੜ ਸਾਡਾ ਬਣਦਾ ਸੀ, ਪਹਿਲੀ ਕਿਸ਼ਤ ਹੀ ਜਾਰੀ ਕਰ ਦਿਓ, ਅਸੀਂ ਕੁਛ ਤਾਂ ਬਣਾਉਂਦੇ, ਕੰਮ ਸ਼ੁਰੂ ਕਰਦੇ ਤਾਂ ਹੋਵੇ।
ਕਰੋੜ ਨੂੰ ਲੈ। ਠੀਕ सर, लंबे समय से मांग रही है आरडीएफ के पैसे की। जब भी मुलाकात होती है तभी ये कहा जाता है कि आरडीएफ का पैसा मिलेगा, लेकिन अब 8500 करोड़ रुपए जिस तरीके से आपने बताया कि खो गया है, लेकिन अभी तक सरकार जो है।
नहीं, आज उन्होंने जो बताया, जो HM साहब ने, कि मैं सबसे पहले मीटिंग यही करूँगा आरडीएफ की। वो मुझे उम्मीद है कि वो पंजाब स्टेट का हिस्सा है, वो कोई भीख नहीं है, वो हक है, वो हर स्टेट का बनता है, जितना जितना वो उनका हक बनता, तो पंजाब का हक है, हक मांगने आए हैं।
ਸਰ, ਪਾਕਿਸਤਾਨ ਦੇ ਜਿਹੜੇ ਡਰੋਨਸ ਆ ਰਹੇ ਨੇ, ਉਹਨੂੰ ਲੈ ਕੇ ਕੀ ਮੰਗ?
ਇੰਟਰਨੈਸ਼ਨਲ ਬਾਰਡਰ ਬਾਰੇ ਉਹਨਾਂ ਨੇ ਬਹੁਤ ਵੱਡੀ ਗੱਲ ਅੱਜ ਮੇਰੇ ਨਾਲ ਕੀਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਇੱਦਾਂ ਦਾ ਜਿਹੜਾ ਹੋਮ ਮਿਨਿਸਟਰੀ ਵੱਲੋਂ, ਭਾਰਤ ਸਰਕਾਰ ਵੱਲੋਂ ਹੋ ਰਿਹਾ, ਬਹੁਤ ਸਾਰੀਆਂ ਜ਼ਮੀਨਾਂ ਤਾਰ ਦੇ ਪਾਰ ਨੇ, ਤਾਰ 2-2, 3-3 ਕਿਲੋਮੀਟਰ ਅੰਦਰ ਹੈ, ਤਾਂ ਬਹੁਤ ਸਾਰੀਆਂ ਜ਼ਮੀਨਾਂ ਅੰਦਰ ਨੇ। ਮੈਂ ਉਹਨਾਂ ਨੂੰ ਕਿਹਾ ਕਿ ਜੀ ਹਜ਼ਾਰਾਂ ਏਕੜ ਤਾਰ ਤੋਂ ਪਾਰ ਹੈ, ਜਿੱਥੇ ਆਈਡੀ ਦਿਖਾ ਕੇ ਜਾਂ BSF ਨਾਲ ਜਾਂਦੀ ਹੈ ਖੇਤੀ ਕਰਾਉਣ, ਤੇ ਉਹ ਆਪਾਂ ਜੋ ਇੰਟਰਨੈਸ਼ਨਲ ਰੂਲਸ ਨੇ, ਆਪਾਂ 200, 300 ਮੀਟਰ ਤੇ ਜੇ ਤਾਰ ਲੈ ਜਾਈਏ ਤਾਂ ਹਜ਼ਾਰਾਂ ਏਕੜ ਸਾਡੀ ਜ਼ਮੀਨ ਜਿਹੜੀ ਹੈ ਉਹ ਮਤਲਬ ਤਾਰ ਤੋਂ ਇੱਧਰਲੇ ਪਾਸੇ ਆ ਜਾਊਗੀ, ਤੇ ਉਹ ਬਿਨਾਂ ਕਿਸੇ ਡਰ ਭੌ ਤੋਂ ਜਾਂ ਬਿਨਾਂ ਕਿਸੇ ਸਿਕਿਉਰਿਟੀ ਦਾ ਜਿਹੜੀਆਂ ਵੀ ਰੈਗੂਲੇਸ਼ਨਸ ਨੇ ਉਹਨਾਂ ਤੋਂ ਬਿਨਾਂ ਖੇਤੀ ਕਰ ਸਕਦੇ। ਤੇ ਉਹਨਾਂ ਨੇ ਕਿਹਾ ਆਉਣ ਵਾਲੇ ਦਿਨਾਂ 'ਚ ਅਸੀਂ ਇਹ ਕਰਨ ਲੱਗੇ ਹਾਂ, ਤੇ ਮੈਨੂੰ ਉਮੀਦ ਹੈ ਕਿ ਤਾਰ ਦੇ ਪਾਰ ਜਿਨ੍ਹਾਂ ਦੇ ਖੇਤ ਨੇ, ਬਹੁਤ ਵੱਡਾ ਮੁੱਦਾ ਹੈ ਕਿ ਉਹਨਾਂ ਨੂੰ ਅਸੀਂ ਜਲਦੀ ਤਾਰ ਜਿਹੜੀ ਆ ਉਹ ਹੋਮ ਮਿਨਿਸਟਰੀ।